ਲੈ ਆਈ ਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਫਤਿਹਗੜ੍ਹ ਚੂੜੀਆਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਫਤਿਹਗੜ੍ਹ ਚੂੜੀਆਂ ਦੇ ਦਾਣਾ ਮੰਡੀ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ ਤੇ ਨਾਲ ਦੁੱਧ ਦਾ ਕੰਮ ਹੈ ਵੀਰ ਜੀ ਹੁਣਾਂ ਦਾ। ਘਰੇ ਵੀ ਜਿਹੜੀਆਂ ਗਾਵਾਂ ਚੰਗੀਆਂ ਰੱਖੀਆਂ ਵੀਰ ਜੀ ਹੁਣਾਂ ਨੇ। ਨਵਾਂ ਹੀ ਕੰਮ ਹੈ, ਕੋਈ ਪੁਰਾਣਾ ਕੰਮ ਨਹੀਂ ਆ, ਪਹਿਲੀ ਇਹਦੀ ਵੇਚਣ ਲਈ ਜਿਹੜੀਆਂ ਲਿਆਂਦੀਆਂ ਵਾ। ਤੇ ਬਾਕੀ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਟੋਟਲ 3 ਗਾਵਾਂ ਤੁਹਾਨੂੰ ਅੱਜ ਵਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ ਵਾ, ਦੁੱਧ ਤੇ ਤਿਆਰ ਆ। ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਲਵਦੀਪ ਸਿੰਘ ਜੀ, ਪਿੰਡ ਸ਼ਮਸ਼ੇਰਪੁਰ, ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ।
ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਆ ਹਨਾ?
ਹਾਂਜੀ, ਦਾਣਾ ਮੰਡੀ ਦੇ ਨਾਲ ਹੀ ਆਪਣਾ, ਜਿਹੜਾ ਵੀਲਾ ਰੋਡ ਨੂੰ ਸੜਕ ਆਉਂਦੀ ਆ, ਉਹ ਰੋਡ ਦੇ ਉੱਤੇ ਹੀ ਹੈ ਘਰ ਆਪਣਾ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ 98776 97876 73872।
ਠੀਕ ਹੈ ਜੀ।
ਹਾਂਜੀ।
ਤੇ ਵਪਾਰ ਦਾ ਕੰਮ ਨਵਾਂ ਨਵਾਂ ਸ਼ੁਰੂ ਕੀਤਾ ਫਿਰ?
ਹਾਂਜੀ, ਪਹਿਲਾਂ ਫਾਦਰ ਸਾਹਿਬ ਕਰਦੇ ਰਹੇ ਨੇ ਤੇ ਹੁਣ ਉਹ ਆਪ ਬਾਹਰ ਨੇ ਤੇ ਹੁਣ ਆਪ ਕਰਨਾ।
ਅੱਛਾ ਅੱਛਾ, ਆਪ ਉਹ ਬਾਹਰ ਚਲ ਗਏ ਆ ਤੇ ਹੁਣ ਫਿਰ ਤੁਸੀਂ ਆਪ ਸ਼ੁਰੂ ਕੀਤਾ।
ਹਾਂਜੀ, ਆਪ ਬਾਹਰ। ਹਾਂਜੀ ਹਾਂਜੀ।
ਤੇ ਆ ਸਾਰੇ ਪਸ਼ੂ ਇਕੱਲੇ ਨੇ ਸਾਂਭਣੇ ਫਿਰ?
ਹਾਂਜੀ, ਆਪ ਹੀ ਸਾਂਭਦਾ ਜੀ।
ਤੇ ਮਾਲ ਵੀ ਲੱਭ ਕੇ ਲਿਆਉਣਾ ਤੇ ਨਾਲ ਆ ਸਾਰਾ ਆ ਵੀ ਦੇਖਣਾ ਤੇ ਦੁੱਧ ਵੀ ਪਾ ਕੇ ਆਉਣਾ ਨਾ। ਚਲੋ ਇਹ ਆ ਵੀ ਬੰਦਾ ਆਪਣੀ ਮਿਹਨਤ ਕਰੇ ਤੇ ਚੰਗਾ ਆ।
ਹਾਂਜੀ, ਆਪ ਹੀ ਆਪ। ਹਾਂਜੀ।
ਤੇ ਤਿੰਨ ਗਾਵਾਂ ਹਨਾ ਆਪਣੇ ਕੋਲ ਅੱਜ?
ਹਾਂਜੀ, ਤਿੰਨ ਜੇ ਗਾਵਾਂ।
ਦੋ ਆ ਵਾ ਤੇ ਇੱਕ ਆਹ ਵਾਲੀ। ਪਹਿਲਾਂ ਇਹੀ ਵਿਖਾ ਦਈਏ ਫਿਰ।
ਹਾਂਜੀ, ਵੇਖੋ।
ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਮਹੀਨਾ ਡੇਢ ਹੋ ਗਿਆ ਸੂਈ ਨੂੰ, ਉਹ ਪਿੱਛੇ ਇਹਦੇ ਵੱਛੀ ਆ।
ਤੁਹਾਡੇ ਕੋਲ ਹੀ ਸੂਈ ਆ?
ਹਾਂਜੀ, ਆਪਣੇ ਕੋਲ ਹੀ ਸੂਈ ਜੀ।
ਅੱਛਾ, ਮਗਰ ਵੱਛੀ ਆ ਇਹਦੇ।
ਹਾਂਜੀ, ਮਗਰ ਵੱਛੀ ਜੀ।
ਕਿੰਨਾ ਦੁੱਧ ਹੁਣ ਤਿਆਰ?
ਤੇ ਇਹਦੇ ਕੋਲ 21-22 ਲੀਟਰ ਦੋ ਟਾਈਮ ਚੋਣ ਵਾਲਾ ਆ ਪੱਕਾ ਦੁੱਧ ਜਿਹੜਾ।
ਤਿਆਰ ਜਿਹੜਾ 21-22 ਲੀਟਰ ਤਿਆਰ ਹੈ ਜਿਹੜਾ।
ਹਾਂਜੀ, ਤਿਆਰ ਜਿਹੜਾ। ਹਾਂਜੀ, ਤਿਆਰ ਹੈ। ਭਾਵੇਂ ਕੋਈ ਦੋ ਟਾਈਮ ਚੋਏ, ਭਾਵੇਂ ਤਿੰਨ ਟਾਈਮ ਚੋਏ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ।
ਠੀਕ ਹੈ। ਠੀਕ ਹੈ।
ਸੂਆ ਤੀਜਾ ਜੀ।
ਤੇ ਇਹਨਾਂ ਦੀ ਚਵਾਈ ਕਿੰਨੇ ਕੁ ਵਜੇ ਦੀ ਹੋਈ ਜੇ?
ਚਵਾਈ ਵੀਰ ਜੀ 5 ਵਜੇ ਦੀ ਹੋਈ ਹੈ।
ਤੇ ਇੱਕ ਵਾਰੀ ਟਾਈਮ ਵਿਖਾ ਦਈਏ ਫੋਨ ਤੇ ਕਿੰਨਾ ਕੁ ਹੋਇਆ ਹੁਣ।
ਟਾਈਮ ਹੁਣ ਤੇ 11 ਵਜੇ ਆ।
ਆਹ ਦੇਖ ਸਕਦੇ 11:03 ਹੋਏ ਆ। ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ।
ਹਾਂਜੀ।
ਚਲੋ ਖੋਲੋ ਹਾਂ ਫਿਰ ਤੋਰੀਏ। ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਚੰਗੇ ਗੈਪ ਤੇ ਆ। ਬਾਕੀ ਮਿਲਕਮੈਨ ਵੀ ਚੰਗੀ ਲੱਗੀ ਆ।
ਦੁੱਧ ਵਾਲੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਨੇ।
ਲੈ ਜਾ। ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰੂਗੀ। ਰੋਕ ਦਿਓ ਇੱਕ ਮਿੰਟ ਵੀਰ ਜੀ। ਤੇ ਇੱਕ ਵਾਰੀ ਆ ਦੂਰ ਤੋਂ ਦੇਖ ਸਕਦੇ ਜੀ। ਇੱਕ ਵਾਰੀ ਫੇਰ ਲਿਆ ਵੀਰ ਜੀ ਇੱਧਰ ਨੂੰ। 21-22 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਤਿਆਰ ਆ। ਇਹ ਆ ਵੀ ਚਲੋ ਜਿੰਨੇ ਡੇਅਰੀਆਂ 'ਚ ਚੋਣੀ ਆ ਉਹਨਾਂ ਲਈ ਚੰਗੀ ਆ, ਦੁੱਧ ਇਹਨੇ ਚੰਗਾ ਭਰੀ ਜਾਣਾ ਵਾ। ਲੈ ਜਾਓ ਘੁਮਾ ਕੇ।
ਇਹੋ ਸਿਆਲ ਹੁੰਦਾ ਵੀਰ ਜੀ, 25-26 ਦਾ ਦੁੱਧ ਨਹੀਂ ਹੁੰਦਾ।
ਬਾਕੀ ਇਹ ਵੀ ਜੇ ਪਸ਼ੂ ਰੱਜੇ ਰੁੱਜੇ ਨਹੀਂ ਆ ਪੂਰੇ।
ਹਾਂਜੀ।
ਅਸੀਂ ਥੋੜਾ ਧਿਆਨ ਵੀਰ ਜੀ ਹੁਣੀ ਕਹਿੰਦੇ ਵੀ ਇੱਧਰ ਹੀ ਤੇ ਪੱਠੇ ਪੁੱਠੇ ਘੱਟ ਪਾਏ ਗਏ ਆ। ਵੇ ਦੇਖ ਸਕਦੇ ਖੁਰਲੀਆਂ ਖਾਲੀ ਪਈਆਂ। ਤੇ ਬਾਕੀ ਇਹ ਦੁਪਹਿਰ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ, ਕੋਈ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰ ਜੂਗੀਆਂ। ਤੇ ਇਹਦਾ ਫਿਰ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ?
ਮੁੱਲ ਵੀਰ ਜੀ 65 ਕਰਾ ਲਓ, 60 ਕਰਾ ਲਓ, 58,000 ਦੀ ਦੇ ਦਾਂਗੇ।
ਅੱਛਾ ਅੱਛਾ, 58,000 ਦੀ ਦੇ ਦੋਗੇ।
ਹਾਂਜੀ ਹਾਂਜੀ, ਥੋੜਾ ਬਹੁਤਾ ਕਰ ਦਾਂਗੇ, ਰੇਟ ਆਪਣੇ ਫਿਕਸ ਜਿਹੇ ਹੀ ਆ, ਬਹੁਤਾ ਕੋਈ।
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨ ਕਰ ਦੋਗੇ। ਠੀਕ ਆ, 19-21 ਦਾ ਫਰਕ ਹੈ, ਚਲੋ ਹੈਗਾ ਵਾ।
ਹਾਂਜੀ, 19 21 ਦਾ ਹੀ ਆ, ਹਾਂਜੀ।
ਤੇ ਇਹਦੀ ਵੱਛੀ ਕਿਹੜੀ ਉਸ ਤਰ੍ਹਾਂ ਇੱਧਰ ਬੈਠੀ ਜਿਹੜੀ ਆਹ ਵਾਲੀ ਵੱਛੀ ਜੇ ਇਹਦੀ, ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ।
ਵੱਛੀ ਆ ਜੇ ਇਹਦੀ, ਆ ਆ ਰਹੀ ਆ, ਆ ਰਹੀ ਹਾਂ,
ਬਾਕੀ ਅਜੇ ਕੋਈ ਬਹੁਤਾ ਪੱਕਾ ਨਹੀਂ ਆ ਬੱਚਾ ਤਾਂ।
ਕੋਲੀ ਜੀ ਹੈ ਜੀ।
ਠੀਕ ਆ।
ਹਾਂਜੀ
ਤੇ ਹੁਣ ਇੱਕ ਆਹ ਸ਼ਹਿਰ ਵੈੜ ਆ ਗਈ ਆ, ਚੰਗੇ ਕੱਦ ਕਾਠ 'ਚ ਆ।
ਹਾਂਜੀ, ਆ
ਤੇ ਦੱਸ ਦਈਏ ਇਹਦੇ ਬਾਰੇ ਵੀ।
ਵੀਰ ਜੀ ਦੂਜਾ ਸੂਆ ਜੇ ਤੇ ਇਹਨੂੰ ਸੂਈ ਨੂੰ 10 ਕੁ ਦਿਨ ਹੋ ਗਏ ਆ, ਤੇ ਇਹਦੇ ਕੋਲ ਹੁਣ 17 ਲੀਟਰ ਜਿਹੜਾ ਪੱਕਾ ਚੋਣ ਵਾਲਾ ਹੈ, 16 ਹਜੇ 17 ਹਜੇ ਇੰਨਾ ਹੈਗਾ।
ਅੱਛਾ, 10 ਦਿਨ ਹੋ ਗਏ ਆ। ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ 20 ਤੋਂ ਪਲੱਸ ਹੀ ਚੱਲ ਜਾਏਗੀ।
20 ਤੋਂ ਪਲੱਸ ਹੀ ਚੱਲੂਗੀ ਹਨਾ।
ਹਾਂਜੀ, ਚੰਗੀ ਵੈੜ ਆ, ਰੰਗ ਪ੍ਰਿੰਟ ਬੜਾ ਸੋਹਣਾ ਵਾ।
ਸੋਹਣੀ ਵੈੜ ਆ, ਚੰਗੇ ਕੱਦ ਕਾਠ 'ਚ ਤੇ ਹੈ ਆਇਰ ਸ਼ਹਿਰ ਆ, ਲਾਲ ਡੱਬੀ 'ਚ ਆ।
ਹਾਂਜੀ,
ਤੇ ਬਾਕੀ ਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ।
ਫਿਕਸ ਆਰਡਰ ਵਾਲੀ ਆ ਤੇ ਮਿਲਕ ਵੇਨ ਵੀ ਚੰਗੀ।
ਤੋਰ ਦੋ ਫਿਰ ਇੱਕ। ਬਾਕੀ ਆ ਦੇਖ ਸਕਦੇ ਜੇ ਗਾੜੀ ਖੁੱਲੀ, ਗਾੜੀ ਖਾਲੀ ਪਈਆਂ ਵਾ ਜੇ, ਅੱਜ ਪਸ਼ੂ ਪੂਰੇ ਰੱਜੇ ਨਹੀਂ ਆ। ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ, ਗਾਵਾਂ 'ਚ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਵਾ, ਤੇ ਦੁੱਧ ਇਹਨਾਂ ਚੰਗਾ ਭਰੀ ਜਾਣਾ ਵਾ।
ਬਾਕੀ ਪ੍ਰਿੰਟ ਪ੍ਰਿੰਟ ਵੀਰ ਜੀ ਚੈੱਕ ਕਰਾ।
ਹਾਂ, ਚਿਹਰਾ ਦੇਖ ਸਕਦੇ ਹੋ। ਇੱਕ ਮਿੰਟ ਰੋਕ ਦੋ, ਲੈ ਜਾਓ ਘੁਮਾ ਕੇ। ਬਾਕੀ ਚੰਗੀ ਮੋਟੀ ਮਿਲਕ ਵੇਨ ਲੱਗੀ ਆ। ਤੇ ਹਵਾਨਾ ਆਪਣਾ ਦੁੱਧ ਦੇ ਹਿਸਾਬ ਨਾਲ ਸ਼ਾਮ ਤੱਕ ਜਿਹੜਾ ਹਵਾਨਾ ਭਰ ਜੂਗੀ। ਆਹ ਦੇਖ ਸਕਦੇ ਹੁਣ ਹਵਾਨਾ ਇਹਦਾ ਲਾਗੇ ਤੋਂ। ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਵੀਰ ਜੀ ਇਦਾਂ ਦੀਆਂ ਤਾਂ ਲੋਕ 70 70 ਵੀ ਕਰੀ ਜਾਂਦੇ ਆ, ਤੇ 65 ਚੋਂ ਹਜ਼ਾਰ ਛੱਡ ਦਾਂਗੇ, 64,000 ਦੀ ਦੇ ਦਾਂਗੇ।
ਹਾਂਜੀ। ਅੱਛਾ, 64,000 ਦੀ ਦੇ ਦੇ। ਠੀਕ ਆ। ਤੇ ਇਹਦਾ ਬੱਚਾ ਕਿਹੜਾ ਜੀ?
ਹਾਂਜੀ, ਬੱਚਾ ਇਹਦਾ ਉੱਧਰ ਬੱਝਾ ਜੇ, ਉਹ ਦੂਜੀ ਗਾਂ ਤੋਰਨ ਲੱਗਾ ਹਾਂਜੀ।
ਚਲੋ ਇਹਦਾ ਬੱਚਾ ਹੁਣੇ ਵਿਖਾ ਦੇ, ਦਿਖਾ ਦਿਆਂਗੇ ਹੁਣੇ। ਤੇ ਹੁਣ ਆਹ ਜਿਹੜੀ ਗਾਂ ਜੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਸੱਤਵਾਂ ਕੁ ਦਿਨ ਜੇ। ਇਹ ਨਾ ਥੋੜੀ ਜੀ ਜੀ ਨਹੀਂ ਗਾਂ ਨੇ ਆ ਕੇ ਲਾਇਆ, ਇਹਨੂੰ 5 ਕੁ ਦਿਨ ਹੀ ਹੋਏ ਲਿਆਂਦੀ ਨੂੰ, ਤੇ 2-3 ਦਿਨ ਇਹਨੇ ਬਿਲਕੁਲ ਹੀ ਨਹੀਂ ਪੱਠਿਆਂ ਨੂੰ ਮੂੰਹ ਲਾਇਆ, ਤੇ ਹੁਣ ਮਾਸਾ ਖਾਣ ਲੱਗੀ ਆ।
ਅੱਛਾ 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 ਅੱਛਾ
ਤੇ ਹੁਣ ਵੀ ਇਹਦੇ ਕੋਲ 17 ਕੁ ਲੀਟਰ ਪੱਕਾ ਤਿਆਰ ਆ ਦੁੱਧ, ਤੇ ਧਾਰ ਬੜੀ ਪੋਲੀ ਪਾਲੀ ਆ, ਥਣ ਬੜਾ ਮੋਟਾ ਕਰ ਜਾਂਦੀ ਜਦੋਂ ਪਸੰਦੀ ਆ।
ਅੱਛਾ। ਇਹ ਕਿੰਨਾ ਕਰੀ ਜਾਊਗੀ?
ਇਹ ਵੀ 20 ਤੋਂ ਪਲੱਸ ਵਾਲੀਆਂ ਹੀ ਨੇ ਦੋਵੇਂ।
ਅੱਛਾ, ਤੋਰੋ ਹਾਂ।
ਹਾਂਜੀ।
ਇਹਦਾ ਬੱਚਾ ਕਿਹੜਾ ਜੀ ਉਤਰਾ?
ਇਹਦਾ ਇੱਧਰ ਜੇ ਬੱਚਾ, ਇਹ ਨਾੜੂ ਨਾਲ ਦੇ ਬੱਚੇ ਦਾ।
ਆਹ ਬੱਚਾ ਹੈ, ਬਿਲਕੁਲ ਤਾਜ਼ਾ ਹੀ ਬੱਚਾ ਆ। ਆਹ ਦੇਖ ਸਕਦੇ ਜੀ, ਹਜੇ ਬਿਲਕੁਲ ਕੂਲਾ ਬੱਚਾ ਹੈ।
ਆਹੋ, ਨਾੜੂ ਲਵਾ ਲਿਆ
ਠੀਕ ਹੈ ਜੀ, ਚਲੋ ਫਿਰ ਖੋਲੋ, ਤੋਰ ਦਈਏ। ਹਵਾਨਾ ਇਹਦਾ ਵੀ ਇਸ ਤਰ੍ਹਾਂ ਕਰੀ ਦੇਖ ਸਕਦੇ ਲਾਗੇ ਤੋਂ। ਇੱਕ ਮਿੰਟ ਰੋਕਿਓ, ਇੱਥੇ
ਅੱਗਿਓਂ ਵੀਰ ਜੀ ਵਿਖਾ ਦਿਓ।
ਲੈ ਆਓ, ਇੱਕ ਵਾਰੀ ਫੇਰ ਲੈ ਆਓ। ਆਹ ਬੱਚਾ ਉਹ ਗਾਂ ਦਾ ਜਿਹੜੀ ਇਹ ਤੋਂ ਪਹਿਲਾਂ ਐਰ ਸ਼ਹਿਰ ਵਿਖਾਈ ਤੁਹਾਨੂੰ। ਆਹ ਦੇਖ ਸਕਦੇ ਜੀ, ਇਹਦੇ ਕੋਲ ਵੀ ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ 17 ਲੀਟਰ ਤਿਆਰ ਆ। ਬਾਕੀ ਰੰਗ ਰੂਪ ਦੀ ਚੰਗੀ ਹੈ ਇਹ ਵੀ। ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਮਿਲਕ ਵੇਨ ਇਹਦੇ ਵੀ ਚੰਗੀ ਮੋਟੀ ਲੱਗੀ ਹੈ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖਣਾ ਆਪਾਂ?
ਵੀਰ ਜੀ ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਇਹ 63,000 ਦੀ ਦੇ ਦਾਂਗੇ, 63,000 ਦੀ ਦੇ ਦਾਂਗੇ।
ਹਾਂਜੀ। ਅੱਛਾ, 63,000 ਦੀ ਦੇ ਦੋਗੇ। ਚਲੋ ਬਾਕੀ ਮੌਕੇ ਤੇ ਕਰ ਦੋਗੇ ਥੋੜਾ ਬਹੁਤਾ ਮਾਨਾ।
ਹਾਂਜੀ, ਕਰ ਦਾਂਗੇ ਥੋੜਾ ਬਹੁਤਾ। ਇਹ ਵੀ ਥੋੜੀ ਰੁੱਖੀ ਆ ਤਾਂ ਕਰਕੇ, ਨਹੀਂ ਤੇ ਉੱਦਾਂ ਗਾਂ ਦੁੱਧ ਵਾਲੀ ਆ, ਤੇ ਉੱਦਾਂ ਤੇ ਮਾਸਾ ਭਾਰੀ।
ਠੀਕ ਹੈ। ਅੱਛਾ, ਹਾਂਜੀ ਹਾਂਜੀ। ਇਹ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਇਹਨੇ ਚੰਗਾ ਭਰੀ ਜਾਣਾ।
ਹਾਂਜੀ, ਦੁੱਧ ਚੰਗਾ ਦੇਊਗੀ। ਇਹ ਆ ਕਿ ਆਪਣੀ ਕੋਈ 2 ਟਾਈਮ ਚਵਾਈ ਕਰੇ, ਤਸੱਲੀ ਕਰਕੇ ਤੇ ਫਿਰ ਖੜੇ।
ਠੀਕ। ਹਾਂਜੀ, ਤਸੱਲੀ ਕਰਕੇ ਤੇ ਫਿਰ।
ਹਾਂਜੀ, ਤਸੱਲੀ ਕਰਕੇ ਖੜੇ। ਤੇ ਅਸੀਂ ਵੀਰ ਜੀ ਆਪਣੀ ਸੇਵਾ ਦਾ ਚੋਣ ਡੇ ਆ, ਕਿਸੇ ਨੇ ਆਪਣੀ ਸੇਵਾ ਦਾ ਚੋਣਾ, ਤੇ ਸਾਡੇ ਘਰ ਦੀ ਪੂਰੀ ਗਰੰਟੀ ਜਿੰਨਾ ਜਿੰਨਾ ਦੱਸਿਆ ਆ, ਕਿਸੇ ਦੇ ਘਰ ਦੀ ਕੋਈ ਗਰੰਟੀ।
ਠੀਕ ਹੈ। ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ, ਸਾਡੇ ਘਰੇ ਕੋਈ ਤਸੱਲੀ ਕਰੇ।
ਬਾਕੀ ਜੋ ਵੀ ਆ ਇੱਥੇ ਵੇਚ ਆ ਕੇ ਪਸ਼ੂ ਖਰੀਦੋ ਜੀ।
ਹਾਂਜੀ।